ਹਾਂਜੀ ਮੈਡਮ।
ਔਰ ਫੈਮਿਲੀ ਦੇ ਨਾਲ ਜਿਹੜੀਆਂ ਉੱਥੇ ਗਰਲਸ ਤੇ ਉਹਨਾਂ ਦੀ ਮਦਰ ਸੀਗੀਆਂ, ਉਹਨਾਂ ਨੂੰ ਵੀ ਮਿਲਿਆ। ਉਹਨਾਂ ਨੇ ਇਹੀ ਗੱਲ ਕਹੀ ਹੈ ਕਿ ਅਸੀਂ ਚੋਰੀ ਨਹੀਂ ਕੀਤੀ ਹੈ, ਸਾਡੇ ਉੱਤੇ ਇਲਜ਼ਾਮ ਲਗਾਇਆ ਹੈ ਕਿਉਂਕਿ ਸਾਡੀ ਸੈਲਰੀ ਡਿਊ ਸੀ ਉਹਨਾਂ ਦੇ ਵੱਲ ਤੇ ਉਹਨਾਂ ਨੇ ਸ਼ਾਇਦ
ਉਹ ਯਾਰ ਹੱਥ ਪਰੇ ਕਰੋ।
ਉੱਪਰ ਜੀ ਜੀ।
ਸੈਲਰੀ ਨਹੀਂ ਦੇਣੀ ਸੀ ਤੇ ਉਹਨਾਂ ਨੇ ਕਮਰੇ 'ਚ ਉਹਨਾਂ ਨੂੰ ਬੰਦ ਕਰਤਾ, ਡੰਡਿਆਂ ਨਾਲ ਕੁੱਟਿਆ ਵੀ ਆ ਉਹਨੂੰ ਔਰ ਫਿਰ ਉਹਨਾਂ ਦੇ ਘਰ ਜਾ ਕੇ ਤਾਲਾ ਤੋੜ ਕੇ ਕੁਝ ਕੱਪੜੇ ਉੱਥੋਂ ਕੱਢ ਕੇ ਲੈ ਕੇ ਆਏ ਨੇ, ਜਿਹੜਾ ਕਿ ਬੱਚਿਆਂ ਨੇ ਕਿਹਾ ਕਿ ਅਸੀਂ ਮਾਰਕੀਟ ਤੋਂ ਖਰੀਦੇ ਨੇ ਉਹ ਕੱਪੜੇ ਔਰ ਇਹ ਜਿਹੜੇ ਕੱਪੜੇ ਨੇ ਅਸੀਂ ਉਹ ਦੁਕਾਨ ਤੇ ਲਿਜਾ ਸਕਦੇ ਹਾਂ ਕਿ ਇਸ ਦੁਕਾਨ ਤੋਂ ਅਸੀਂ ਖਰੀਦੇ ਨੇ।
ਯਾਰ ਪਰੇ ਕਰ ਵਾਲਾ ਯਾਰ, ਛੱਪਰ ਮੇਰੀ ਵਾਈਟ ਕਿਉਂ ਕਰਾ ਕਰਦਾ? ਹੋ ਸਕਦਾ ਇਹ ਨਹੀਂ ਕਰਦਾ। ਯਾਰ।
ਤਾਂ ਇਹ ਸਰਾਸਰ ਜਾਸਤੀ ਕੀਤੀ ਹੈ ਔਰ ਉਹ ਕਹਿ ਰਹੇ ਨੇ ਕਿ ਫੈਕਟਰੀ ਦੇ ਮਾਲਿਕ ਨੇ ਉਹਨਾਂ ਨੂੰ ਡੰਡਿਆਂ ਨਾਲ ਕੁੱਟਿਆ ਹੈ, ਮੂੰਹ ਕਾਲਾ ਕਰਾ ਕੇ, ਤੁਹਾਨੂੰ ਸਭ ਨੇ ਦੇਖਿਆ ਹੀ ਉਹ ਵੀਡੀਓ। ਤੇ ਉਸ ਤੋਂ ਬਾਅਦ ਅਸੀਂ ਹੁਣ ਸੀਪੀ ਸਾਹਿਬ ਨਾਲ ਕੀਤੀ ਹੈ ਮੁਲਾਕਾਤ ਤੇ ਇਹਨਾਂ ਨੇ ਸਾਨੂੰ ਕਿਹਾ ਕਿ ਤਿੰਨ ਬੰਦੇ ਤੇ ਆਲਰੇਡੀ ਅਰੈਸਟ ਹੋ ਚੁੱਕੇ ਨੇ। ਜਿਹੜਾ ਫੈਕਟਰੀ ਦਾ ਮਾਲਿਕ ਹੈ, ਉਹ ਮੇਰੇ ਖਿਆਲ ਹੁਸ਼ਿਆਰਪੁਰ ਚਲਾ ਗਿਆ ਔਰ ਟੀਮ ਉੱਥੇ ਬੈਠੀ ਹੋਈ ਹੈ ਔਰ ਬਹੁਤ ਜਲਦੀ ਮੇਰੇ ਖਿਆਲ ਅੱਜ ਜਾਂ ਕੱਲ੍ਹ ਦੇ ਅੰਦਰ ਉਹਨੂੰ ਅਰੈਸਟ ਕਰ ਲਿੱਤਾ ਜਾਵੇਗਾ।
ਨਹੀਂ, ਲੱਖਾਂ ਰੁਪਏ ਦੇ ਕਿਤੇ ਕੱਪੜੇ ਵੀ ਉਹਦੇ ਘਰੋਂ ਕੁੜੀਆਂ ਦੇ ਬਰਾਮਦ ਹੋਏ?
ਕਿਹਾ ਜਾ ਰਿਹਾ ਸੀ ਕਿ ਇੱਕ ਲੜਕੀ ਦਾ ਵਿਆਹ ਵੀ ਹੋਣ ਵਾਲਾ ਸੀਗਾ ਜੀ।
ਉੱਥੇ ਕੁਝ ਬਰਾਮਦ ਨਹੀਂ ਹੋਇਆ, ਕੁਝ ਕੱਪੜੇ, ਉਹ ਵਿਚਾਰੇ ਗਰੀਬ ਬੰਦੇ ਨੇ, ਕੀ ਲੱਖਾਂ ਦੇ ਉਹਨਾਂ ਦੇ ਕੋਲ ਪੈਸੇ ਸੀਗੇ, ਥੋੜੇ ਜਿਹੇ ਕੱਪੜੇ ਸੀ, ਚੁੱਕ ਕੇ ਲੈ ਕੇ ਆ ਗਏ।
ਉਹ ਥੱਲੇ ਕਰਨੇ ਸੋਮੀ, ਹੱਥ ਥੱਲੇ ਕਰਨੇ।
ਤੇ ਜਦ ਉਹਨਾਂ ਨੂੰ ਪਤਾ ਲੱਗਿਆ ਕਿ ਇਹ ਤਾਂ ਕੱਪੜੇ ਹੈ ਨਹੀਂ ਗੇ ਫੈਕਟਰੀ ਤੋਂ, ਵਾਪਿਸ ਵੀ ਛੱਡ ਕੇ ਆ ਗਏ।
ਜੀ, ਜੇ ਤੁਹਾਨੂੰ ਕੀ ਲੱਗਦਾ ਹੈ ਕਿ ਜਿਵੇਂ ਲੂਟਿੰਗ ਵੀ ਕੀਤੀ ਗਈ, ਜਿਵੇਂ ਦੇ ਪਿੱਛੇ ਉਹਨਾਂ ਦੇ ਲੜਕੀਆਂ ਕੋਲ ਉਹਨਾਂ ਨੇ ਕੀਤਾ ਜੋ ਗਲਤ ਆ?
ਦੇਖੋ, ਉਹ ਤਾਂ ਤੁਹਾਡਾ ਆਪਣਾ ਮੋਰਲ ਕੈਰੈਕਟਰ ਹੈ, ਉਹਦੇ ਅੰਦਰ ਕਿਉਂ ਕੀ ਕਰ ਸਕਦਾ। ਬਜਾਏ ਇਸ ਤੋਂ ਕਿ ਤੁਸੀਂ ਪੁਲਿਸ ਨੂੰ ਬੁਲਾਓ ਜਾਂ ਉਹਨਾਂ ਨੂੰ ਰੋਕੋ ਕਿ ਇਹਨਾਂ ਨੂੰ ਇੱਦਾਂ ਨਹੀਂ ਕਰਨਾ ਚਾਹੀਦਾ, ਤੁਸੀਂ ਉਹਨਾਂ ਦੇ ਪਿੱਛੇ ਪਿੱਛੇ ਭੱਜ ਰਹੇ। ਸਾਡੀ ਆਪਣੀ ਸਮਾਜਿਕ ਜਿਹੜੀ ਹੈ ਨਾ, ਆਪਣਾ ਜਿਹੜਾ ਹੈਗਾ, ਅਸੀਂ ਸੋਚਦੇ ਹਾਂ ਕਿ ਸਾਡਾ ਮੋਰਲਸ ਇੰਨੇ ਸਟਰੋਂਗ ਹੋਣੇ ਚਾਹੀਦੇ, ਉਹ ਬਿਲਕੁਲ ਜ਼ਮੀਨ ਦੇ
ਯਾਰ ਪਰੇ ਨੂੰ ਕਰ ਥੱਪੜ। ਉਹ ਮੇਰਾ ਹੀ ਸਾਰਾ
ਮੈਂ ਪੁਲਿਸ ਵੀ
ਪੱਧਰ ਤੇ ਆਏ ਹੋਏ ਨੇ।
ਮਤਲਬ ਮੂੰਹ ਲਿਆਤਾ ਯਾਰ, ਮੇਰਾ ਮੂੰਹ ਲੁੱਕ ਜਾਂਦਾ ਕਹਿੰਦਾ ਯਾਰ।
ਕਾਰਵਾਈ ਕਰਨ ਲੱਗਿਆ, ਚੋਰੀ ਦਾ ਕੋਈ ਕੇਸ ਥਾਣੇ ਜਾਂਦਾ, ਉਹ ਵੀ ਪਹਿਲਾਂ ਵੈਰੀਫਾਈ ਜਾਂ ਕੋਈ 5 ਸਾਲ ਦੇ ਉੱਤੇ ਲਾਈ ਦਿੱਤੀ ਹੈ ਜੀ।
ਯਾਰ ਪਾਗਲ ਹੈ, 1.5 ਫੁੱਟ ਦਾ ਕੈਮਰਾ।
ਬਿਲਕੁਲ ਨਹੀਂ ਲਗਾਉਂਦੀ, ਪੁਲਿਸ ਕਾਫੀ ਅੱਛੀ ਤਰ੍ਹਾਂ ਕੰਮ ਕਰਦੀ ਹੈ, ਲੇਕਿਨ ਪੁਲਿਸ ਨੂੰ ਬੁਲਾਇਆ ਹੀ ਨਹੀਂ ਗਿਆ। ਪੁਲਿਸ ਨੇ ਵੀ ਜਦੋਂ ਵੀਡੀਓ ਦੇਖਿਆ, ਪਤਾ ਚੱਲਿਆ ਕਿ ਇਹ ਕਾਰਵਾਈ ਹੈ ਔਰ ਉਸੇ ਟਾਈਮ ਪੁਲਿਸ ਨੇ ਉਸੇ ਟਾਈਮ ਟੀਮ ਭੇਜੀ ਆਪਣੀ ਤੇ ਉੱਥੋਂ
ਮੈਡਮ, ਕਿਹਾ ਜਾ ਰਿਹਾ ਇੱਕ ਲੜਕੀ ਦਾ ਵਿਆਹ ਵੀ ਹੋਣ ਵਾਲਾ ਸੀਗਾ ਜੀ ਉੱਥੇ।
ਛੱਪਰ ਪਰੇ ਨੂੰ ਕਰ ਯਾਰ ਥੋੜ੍ਹਾ ਜਿਹਾ।
ਬੰਦੇ ਅਰੈਸਟ ਕੀਤੇ ਨੇ।
ਇੱਕ ਤਾਂ ਫੈਕਟਰੀ 50 ਦੀ ਲੜਾਈ
ਤੇ ਉਹੀ ਤੇ ਗੱਲ ਹੈ ਨਾ ਕਿ ਕਿਸ ਤਰੀਕੇ ਨਾਲ ਤੁਸੀਂ ਉਸ ਦੀ ਜਿਹੜੀ ਡਿਗਨਿਟੀ ਹੈ ਇੱਕ ਲੇਡੀ ਦੀ, ਇੰਨੀ ਵਾਇਲੇਸ਼ਨ ਕੀਤੀ ਹੈ ਤੁਸੀਂ ਆਪਣੀ ਐਕਟਸ ਦੀ ਵੀ, ਉਹ ਵੀ ਲੱਗੇਗਾ ਇਹਨਾਂ ਦੇ ਉੱਤੇ, ਟ੍ਰੈਸਪਾਸਿੰਗ ਵੀ ਲੱਗੇਗਾ, ਘਰ ਦਾ ਤਾਲਾ ਤੋੜਿਆ ਇਹਨਾਂ ਦੇ ਉੱਤੇ।
ਮੈਡਮ, ਚਾਈਲਡ ਲੇਬਰ ਬੜੀ ਆ ਲੁਧਿਆਣਾ ਦੇ ਵਿੱਚ, ਕੋਈ ਚੈੱਕ ਨਹੀਂ ਹੈ।
ਜਿਹੜੇ ਬੱਚੇ
ਚਾਈਲਡ ਲੇਬਰ ਜਾਂ ਚੈਕਿੰਗ
ਚਾਈਲਡ ਲੇਬਰ ਤੇ ਕੀ ਹੈ?
ਚਾਈਲਡ ਲੇਬਰ ਵੀ ਡੈਫੀਨੇਟਲੀ ਚੈੱਕ ਕਰ ਰਹੇ ਨੇ ਇਹਨਾਂ ਦੇ ਕੋਲ, ਸਾਡੇ ਕੋਲ ਚਾਈਲਡ ਕਮਿਸ਼ਨ ਵਾਲੇ ਵੀ ਹੈਗੇ।
ਜਦੋਂ ਕੋਈ ਇਨਸੀਡੈਂਟ ਹੁੰਦਾ ਜੀ, ਉਦੋਂ ਸਾਰੇ ਐਕਟਿਵ ਹੋ ਜਾਂਦੇ ਆ,
ਉਦੋਂ ਹੀ ਜਾਗਦਾ ਪ੍ਰਸ਼ਾਸਨ, ਬਾਕੀ ਤਾਂ ਕੋਈ
ਅਦਰਵਾਈਜ਼ ਕੁਝ ਨਹੀਂ
ਅਦਰਵਾਈਜ਼ ਕੋਈ ਵੀ ਕਿਸੇ ਵੀ
ਪਤਾ ਨਹੀਂ ਚੱਲਦਾ ਇਹਨਾਂ ਨੂੰ।
ਪ੍ਰਸ਼ਾਸਨ ਕਰਕੇ
ਬੰਦੇ ਕੋਈ ਇੱਦਾਂ ਨਹੀਂ।
ਐਸਾ ਕੁਝ ਨਹੀਂ ਹੈ, ਪੂਰੀ ਚੈੱਕ ਹੁੰਦੀ ਹੈ, ਲੇਕਿਨ ਹਾਂ, ਇਹ ਮੈਂ ਮੰਨਦੀ ਹਾਂ ਕਿ ਟਾਈਮ ਟੂ ਟਾਈਮ ਉਹ ਕਰ ਲੈਂਦੇ ਨੇ ਉਹਨਾਂ ਨੂੰ
ਨਹੀਂ ਸੁਣਦਾ।
ਕੋਈ ਤੁਹਾਡੇ ਕੋਲ ਅੰਕੜਾ ਹੈਗਾ ਜੀ, ਕਿੰਨੇ ਚਾਈਲਡ ਲੇਬਰ ਹੈਗੇ ਇਸ ਟਾਈਮ, ਕਿੰਨੀ
ਇੰਪਲੋਏ।
ਇਸ ਟਾਈਮ ਮੈਡਮ ਕਿੰਨੇ
ਫੈਕਟਰੀਆਂ ਹੈ, ਕੋਈ ਅੰਕੜਾ ਹੈਗਾ ਤੁਹਾਡੇ
ਨਹੀਂ,
ਮਜ਼ਦੂਰ ਨੇ?
ਕੋਲ?
I don't have the data with me, but child commission, they have the data. They were there here. ਉਹ ਚਲੇ ਗਏ ਨੇ ਇਸ ਟਾਈਮ ਦੇ ਉੱਤੇ ਥੋੜੀ ਦੇਰ ਲਈ।
ਵੈਸੇ ਮੈਡਮ, ਜੇ ਗੱਲ ਕਰੀਏ ਤਾਂ ਮੋਸਟ ਆਫ ਦੁਕਾਨਾਂ ਜਾਂ ਫੈਕਟਰੀਆਂ ਦੇ ਵਿੱਚ ਜਿਵੇਂ ਛੋਟੀ ਵੀ ਲੜਕੀਆਂ
ਮੈਂ ਹੱਥ ਇੱਧਰ ਨੂੰ ਕਰ ਰਿਹਾ
ਉਹ ਚੱਲ ਯਾਰ।
ਬੈਠੀਆਂ ਹੁੰਦੀਆਂ, ਉਹਨਾਂ ਦੇ ਵਿੱਚ ਚਾਈਲਡ ਲੇਬਰ ਜਿਹੜੀ ਆ
ਪੁਰਾਣਾ ਹੀ ਫੜੇ।
ਥੋੜਾ ਥੱਲੇ ਕਰ ਦੋ ਤਾਂ ਵੀ।
10 ਸਾਲ ਤੋਂ 8 ਸਾਲ ਤੋਂ ਸ਼ੁਰੂ ਹੋ ਜਾਂਦੀ, 2000 ਜਾਂ 2-2000 ਤੱਕ।
ਤੇ ਇਹ ਤਾਂ ਤੁਹਾਡੇ ਜੇ ਤੁਸੀਂ ਅਗਰ ਤੁਹਾਡੇ ਕੋਲ ਇਹੋ ਜਿਹੀ ਖਬਰ ਹੈਗੀ ਵੀ, ਉਹਨੂੰ ਹਾਈਲਾਈਟ ਕਰੋ, ਜ਼ਰੂਰ ਹਾਈਲਾਈਟ ਕਰੋ ਉਸ ਚੀਜ਼ ਨੂੰ।
ਨਹੀਂ, ਖਬਰਾਂ ਤਾਂ ਲੱਗਦੀਆਂ ਰਹਿੰਦੀਆਂ ਮੈਮ, ਖਬਰਾਂ ਲੱਗਦੀਆਂ ਰਹਿੰਦੀਆਂ, ਕੋਈ ਅਸਰ
ਖਬਰਾਂ ਲੱਗਦੀਆਂ ਰਹਿੰਦੀਆਂ ਜੀ, ਖਬਰਾਂ ਤਾਂ ਲਗਾਤਾਰ ਲੱਗਦੀਆਂ
ਸ਼ਹਿਰ ਦੇ ਵਿੱਚ
ਨਹੀਂ ਹੈ,
ਨੇ ਜੀ।
ਇਸ ਟਾਈਮ ਮੌਜਪੁਰਾ ਬਾਜ਼ਾਰ ਹੈ, ਹੋਜ਼ਰੀ ਦੇ ਦਿਨਾਂ 'ਚ ਉੱਥੇ 10 ਸਾਲ ਤੋਂ ਲੈ ਕੇ 15 ਸਾਲ ਦੇ ਬੱਚੇ ਬਾਹਰ ਆਵਾਜ਼ਾਂ ਮਾਰਦੇ ਨੇ ਕਿ ਪਬਲਿਕ ਸਰਕਾਰ ਨੂੰ ਦਿਖਦਾ ਨਹੀਂ, ਲੋਕ ਜਾਂਦੇ
ਕੋਈ ਅਸਰ ਨਹੀਂ ਹੈ, ਕੋਈ ਵੀ ਡਿਪਾਰਟਮੈਂਟ ਕੋਈ ਕਾਰਵਾਈ ਨਹੀਂ ਕਰਦਾ।
ਨਹੀਂ, ਬਿਲਕੁਲ ਦਿਖਦਾ, ਜਿੱਥੇ ਜਿੱਥੇ ਜਿੱਥੇ
ਨੇ, ਅਵੇਅਰ ਨਹੀਂ ਹੈਗੀ ਸਾਡੀ ਸਰਕਾਰ।
ਨਹੀਂ, ਥੋੜਾ ਜਿਹਾ ਲੱਗੇ।
ਦਿਖਦਾ, ਪਤਾ ਲੱਗਦਾ, ਉੱਥੇ ਪੂਰੀ ਕਾਰਵਾਈ ਹੁੰਦੀ ਵੀ ਹੈ।
ਲੈ ਫੇਰ ਉੱਧਰ ਲਿਆ ਯਾਰ।
Thank you very much, ਬਹੁਤ।
ਉਹ ਯਾਰ ਜਾਣ ਦੇ।
ਚਲੋ।